Pro Punjab Tv ਦੇਖ ਰਹੇ ਹੋ ਤੁਸੀਂ। ਤਾਂ sidhu moosewala ਨੂੰ ਚਾਹਣ ਵਾਲਿਆਂ ਲਈ ਬਹੁਤ ਵੱਡੀ ਖੁਸ਼ਖਬਰੀ, ਗੀਤ ਉਹਨਾਂ ਦੇ ਅਫੀਸ਼ੀਅਲ YouTube channel ਤੇ ਰਿਲੀਜ਼ ਹੋ ਗਿਆ ਹੈ। ਹੁਣੇ-ਹੁਣੇ ਇਹ ਗੀਤ ਰਿਲੀਜ਼ ਹੋਇਆ ਹੈ, ਤੁਹਾਨੂੰ ਉਸ ਦੇ ਬਾਰੇ ਸੁਣਾਵਾਂਗੇ। ਸਾਡੀ ਬਹੁਤ ਹੀ ਸਿਰਾ ਗੀਤ ਹੈ। ਤਾਂ ਗੀਤ ਦੀ ਅਗਰ ਗੱਲ ਕਰੀਏ ਤਾਂ sunny malton ਉਹਨਾਂ ਦੇ ਪੱਕੇ ਯਾਰ ਨਾਲ ਗੀਤ ਆਇਆ ਚਾਰ ਸੌ ਦਸ, ਚਾਰ ਸੌ ਦਸ ਗੀਤ ਦਾ ਨਾਮ, ਔਰ ਅੱਜ ਰਿਲੀਜ਼ ਹੋਣਾ ਸੀ। ਦੋ ਦਿਨ ਪਹਿਲਾਂ sidhu moosewala ਦੀ ਟੀਮ, sunny malton ਹੋਣਾ ਨੇ ਇਸ ਬਾਰੇ ਕਿਹਾ ਸੀ ਕਿ ਗੀਤ ਜਿਹੜਾ ਆ ਰਿਲੀਜ਼ ਕੀਤਾ ਜਾਵੇਗਾ। ਤਾਂ ਗੀਤ ਸੁਣਿਆ ਜਾ ਰਿਹਾ ਹੈ, record ਟੁੱਟਣ ਜਾ ਰਿਹਾ। ਜਿਵੇਂ sidhu moosewala ਦੇ ਪਹਿਲੇ ਗੀਤਾਂ ਨੇ record ਤੋੜੇ, ਚਾਹੇ ਉਹ ਗੀਤ ਮੇਰਾ ਨਾਂ ਹੋਵੇ, ਜਦੋਂ ਵਾਰ ਗਈ ਐਸ ਵਾਈ ਐਲ ਹੋਵੇ, ਤਾਂ ਬਹੁਤ ਸਾਰੇ ਗੀਤਾਂ ਨੇ record ਤੋੜੇ ਉਹਨਾਂ ਦੇ ਜਾਣ ਤੋਂ ਬਾਅਦ ਵੀ। ਤਾਂ ਹੁਣ ਗੀਤ ਚਾਰ ਸੌ ਦਸ ਆਇਆ ਹੈ, ਹੁਣ ਉਹ ਵੀ record ਤੋੜਨ ਜਾ ਰਿਹਾ ਹੈ। ਮੇਰੇ ਨਾਲ ਗਗਨ ਮੌਜੂਦ ਹੈ। ਗਗਨ, ਗੀਤ ਵੀ ਸੁਣ ਰਹੇ ਨੇ। ਗਗਨ, ਪਹਿਲੀਆਂ ਲਾਈਨਾਂ ਕਿਵੇਂ ਦੀਆਂ ਨੇ? ਤਾਂ sidhu moosewala ਦੀ ਉਹ ਧਾਕ ਜੋ ਉਸਦੇ ਜਿਉਂਦੇ ਜੀ ਸੀਗੀ, ਉਸ ਤਰ੍ਹਾਂ ਦੀ ਮਹਿਸੂਸ ਹੋ ਰਹੀ ਹੈ?
ਦੇਖੋ, ਸ਼ੁਰੂਆਤ ਦੇ ਵਿੱਚ ਤਾਂ ਅਜੇ sunny malton ਦਾ ਜੋ ਰੈਪ ਹੈ, ਅੰਗਰੇਜ਼ੀ ਦੇ ਵਿੱਚ ਰੈਪ ਹੈ, ਉਹੀ ਉਹਨਾਂ ਦੇ ਵੱਲੋਂ ਜ਼ਿਆਦਾ ਅ, ਅਜੇ ਤੱਕ ਸੁਣ ਪਾ ਰਿਹਾ। ਅਜੇ ਥੋੜੀ ਮੈਨੂੰ ਲੱਗਦਾ ਕਿ ਜਦੋਂ ਗਾਣਾ ਦਾ ਅਗਲਾ ਅੰਤਰਾ ਆਊਗਾ ਤਾਂ sidhu moosewala ਦਾ ਰੈਪ ਆਊਗਾ। ਸ਼ੁਰੂ ਹੋਈ ਗਿਆ, ਮੈਂ ਸੁਣਦਾ ਕੀ
ਤੁਸੀਂ ਸੁਣੋ ਸੁਣੋ। ਤਾਂ ਬਿਲਕੁਲ sidhu moosewala ਨੂੰ ਚਾਹਣ ਵਾਲੇ ਉਹਨਾਂ ਦੇ YouTube account ਤੇ ਜਾ ਕੇ ਇਹ ਗੀਤ ਸੁਣ ਸਕਦੇ ਨੇ। ਬਹੁਤ ਵੱਡੀ ਖੁਸ਼ਖਬਰੀ ਹੈ sidhu moosewala ਨੂੰ ਚਾਹਣ ਵਾਲਿਆਂ ਲਈ ਚਾਰ ਸੌ ਦਸ ਗੀਤ। ਅਗਰ ਗੱਲ ਕੀਤੀ ਜਾਵੇ ਤਾਂ ਅਸੀਂ ਦੇਖਣਾ ਵੀ ਚਾਹਾਂਗੇ ਕਿ ਕਿੰਨੇ ਬੰਦੇ ਦੇਖ ਰਹੇ ਆ। ਸਕਰੀਨ ਤੇ ਨਾ ਦਿਖਾਇਆ ਜਾਵੇ ਤਾਂ ਤੁਹਾਨੂੰ ਦੱਸਦੇ ਚੱਲਦੇ ਹਾਂ, ਬਾਨਵੇਂ ਹਜ਼ਾਰ ਛੇ ਸੌ ਸੱਤਰ ਲੋਕ ਵਾਚ ਕਰ ਰਹੇ ਨੇ ਚਾਰ ਮਿੰਟਾਂ ਦੇ ਵਿੱਚ ਵਿੱਚ, ਔਰ ਉਡੀਕ ਕਰ ਰਹੇ ਸੀ ਜਦੋਂ ਗੀਤ ਔਰ ਰਿਲੀਜ਼ ਹੋਣ ਤੋਂ ਇੱਕ ਮਿੰਟ ਪਹਿਲਾਂ। ਪੈਂਤੀ ਹਜ਼ਾਰ ਉਹਨਾਂ ਦੇ ਫੈਨਸ, ਉਹਨਾਂ ਨੂੰ ਚਾਹਣ ਵਾਲੇ YouTube ਤੇ ਵੇਟ ਕਰ ਰਹੇ ਸੀ ਜਦੋਂ ਪ੍ਰੀਮੀਅਰ ਲੱਗਿਆ ਹੋਇਆ ਸੀ। ਤਾਂ ਬੰਦੇ ਲਗਾਤਾਰ ਵੱਧ ਰਹੇ, ਆਡੀਅੰਸ ਵੱਧ ਰਹੀ ਹੈ। ਚੁਰਾਨਵੇਂ ਹਜ਼ਾਰ ਜਿਹੜੀ ਹੈ ਉਹ ਆਡੀਅੰਸ ਲਗਾਤਾਰ ਵੱਧ ਰਹੀ ਹੈ। record ਟੁੱਟ ਰਹੇ ਨੇ, ਕਮੈਂਟ ਤੇ ਕਮੈਂਟ ਆ ਰਹੇ ਨੇ, ਕਮੈਂਟ ਤੇ ਕਮੈਂਟ ਆ ਰਹੇ ਨੇ sidhu moosewala ਦੇ ਲਈ, ਕਿਉਂਕਿ sidhu moosewala ਦੇ ਜਦੋਂ ਜਿਉਂਦੇ ਜੀ ਗੀਤ ਆਏ ਤਾਂ ਉਹਨਾਂ ਨੇ ਵੀ ਬਹੁਤ record ਤੋੜੇ। ਉਹਨਾਂ ਦੇ ਜਾਣ ਤੋਂ ਬਾਅਦ ਐਸ ਵਾਈ ਐਲ ਨੇ record ਤੋੜੇ, ਹੁਣੇ ਪਿੱਛੇ ਡ੍ਰਿਪੀ ਗੀਤ ਨੇ record ਤੋੜੇ, ਮਿਲੀਅਨ ਦੇ ਵਿੱਚ ਉਹ ਗੀਤ ਚੱਲਿਆ। ਤਾਂ ਹੁਣ ਚਾਰ ਸੌ ਦਸ ਗੀਤ ਜਿਹੜਾ ਆ ਉਹ record ਤੋੜ ਰਿਹਾ ਹੈ। ਤਾਂ ਅਗਰ ਵੇਖੇ ਚੱਲੀਏ ਤਾਂ ਲਗਾਤਾਰ ਮਿੰਟਾਂ ਸਕਿੰਟ ਸਕਿੰਟਾਂ ਦੇ ਵਿੱਚ ਬੰਦੇ ਦੋ ਦੋ ਤਿੰਨ ਤਿੰਨ ਹਜ਼ਾਰ ਵੱਧ ਰਹੇ ਨੇ YouTube ਦੇ ਉੱਤੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਕਿਤੇ ਕਿਸੇ ਕਲਾਕਾਰ ਦਾ ਗੀਤ ਆ ਜਾਵੇ ਤਾਂ ਉਹ ਉਹ ਤਾਂ ਮੇਰੇ ਖਿਆਲ ਨਾਲ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਵਿਊ ਹੀ ਨਹੀਂ ਆਉਂਦੇ ਹੁੰਦੇ। ਕਈ ਵਾਰ ਤਾਂ ਇਹ ਵੀ ਕਹਿ ਦਿੰਦੇ ਹੁੰਦੇ ਕਿ ਫੇਕ ਵਿਊ ਨੇ, ਇੰਨੇ ਵਿਊ ਨਹੀਂ। ਪਰ ਇਸ ਝੋਟੇ ਦੇ ਜਦੋਂ ਗੀਤ ਆਉਂਦਿਆਂ ਸਾਰੀ, ਨਾ ਕੋਈ ਪ੍ਰਮੋਸ਼ਨ, ਨਾ ਕੋਈ ਲਿੰਕ ਸ਼ੇਅਰ, ਬੰਦੇ ਤੇ ਬੰਦਾ ਬੈਠ ਰਿਹਾ, ਗਾਣੇ ਸੁਣ ਰਹੇ ਨੇ। ਤਾਂ ਹੁਣੇ ਹੁਣੇ ਛਿਆਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਆਡੀਅੰਸ ਲਗਾਤਾਰ ਵੱਧ ਰਹੀ ਹੈ। ਕਮੈਂਟ ਲੋਕਾਂ ਦੇ ਆ ਰਹੇ ਨੇ, sidhu moosewala sidhu moosewala ਹੋ ਗਈ ਹੈ। ਕਮੈਂਟਾਂ ਦੇ ਵਿੱਚ ਮਿਸ you Sidhu ਵੀ ਕਹਿ ਰਹੇ ਨੇ। ਤਾਂ ਗੀਤ ਵੀ ਜਿਹੜੇ ਸੁਣ ਰਹੇ ਨੇ, ਵਿਕਰਮ ਤੋਂ ਵਿਕਰਮ ਕੋਲ ਵੀ ਚੱਲਾਂਗੇ ਤਾਂ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਵਿਕਰਮ ਗੀਤ ਵੀ ਸੁਣ ਰਹੇ ਨੇ। ਵਿਕਰਮ, ਹੁਣ ਤੱਕ ਦੀ ਪੂਰਾ ਗੀਤ ਸੁਣ ਲਿਆ ਤੁਸੀਂ?
ਅ, ਬਿਲਕੁਲ ਸਿੱਧੂ ਦਾ ਮ, ਅ, ਵੀ ਹੈਗਾ ਇਹਦੇ ਵਿੱਚ ਪਾਰਟ, ਔਰ ਉਸ ਤੋਂ ਪਹਿਲਾਂ sunny malton ਨੇ ਗਾਇਆ, ਕਿਉਂਕਿ sunny malton ਦੀ ਦੋਸਤੀ ਮਿੱਤਰਤਾ ਚੰਗੀ ਸੀ। sunny malton ਮਿਊਜ਼ਿਕ ਡਾਇਰੈਕਟਰ ਵੀ ਨੇ ਔਰ ਉਹਨਾਂ ਨੇ ਕੰਪੋਜ਼ ਵੀ ਕੀਤਾ, ਲਿਖਿਆ ਦੋਨਾਂ ਨੇ ਮਿਲ ਕੇ ਆ। ਮ, ਸਿੱਧੂ ਨੇ ਵੀ ਲਿਖਿਆ ਇਹਦੇ ਵਿੱਚ ਔਰ ਕੁਝ ਪਾਰਟ ਸਿੱਧੂ ਦਾ ਤੇ ਕੁਝ sunny malton ਹੋਣਾ ਦਾ ਪਾਰਟ ਹੈ। ਕੁਝ ਅੱਧਿਓਂ ਵੱਧ ਪਾਰਟ, ਜਿਹੜਾ ਜ਼ਿਆਦਾ ਪਾਰਟ ਹੈ ਅ, ਪ੍ਰਿੰਸ, ਉਹ ਅ, ਗਾਇਆ ਵੀ ਔਰ ਅ, ਲਿਖਿਆ ਵੀ ਜਿਹੜਾ ਉਹ sunny malton ਨੇ। ਔਰ ਅਗਲਾ ਪਾਰਟ ਹੈ, ਜੇ ਮੈਂ ਥੋੜਾ ਸੁਣਿਆ, ਮੈਨੂੰ ਲੱਗਦਾ ਕਿ ਮੈਂ ਥੋੜਾ ਜਿਹਾ ਸੁਣ ਲਾਂ ਕੀ ਕਹਿ ਰਿਹਾ।
ਤੁਸੀਂ ਸੁਣ ਲਓ, ਪਹਿਲਾਂ ਪੂਰਾ ਸੁਣ ਲਿਓ, ਸਾਨੂੰ ਹਾਕ ਮਾਰਿਓ। ਤਾਂ ਬਹੁਤ ਖੁਸ਼ਖਬਰੀ ਵਾਲੀ ਗੱਲ ਹੈ। ਤਾਂ ਪੂਰਾ ਗੀਤ ਸੁਣਿਆ ਜਾ ਚੁੱਕਿਆ ਹੈ। ਗਗਨ ਤੋਂ ਜਾਣਾ ਚਾਹਾਂਗੇ, ਲਿਰਿਕਸ ਕਿਵੇਂ ਦੇ, ਲਿਰਿਕਸ ਦੇ ਵਿੱਚ ਕਿਹੜੀਆਂ ਗੱਲਾਂ ਕਹੀਆਂ ਗਈਆਂ? ਕਿਉਂਕਿ ਅਕਸਰ ਕਿਹਾ ਜਾਂਦਾ ਸੀ ਕਿ sidhu moosewala ਜਦੋਂ ਵੀ ਕੋਈ ਗੀਤ ਕਰਦੇ ਹੁੰਦੇ ਸੀ ਤਾਂ ਉਹ ਸੱਚੀਆਂ ਹੁੰਦੀਆਂ ਸੀ। ਕੀ ਕੁਝ ਲਾਈਨਾਂ ਨੇ sidhu moosewala ਲਿਖੀ?
ਦੇਖੋ, ਪਹਿਲਾਂ ਤਾਂ ਜਿਹੜਾ ਇਹ four ten ਸੀਗਾ, ਇਸ ਤੋਂ ਇਹੀ ਸਮਝ ਆ ਰਹੀ ਸੀ ਕਿ ਇਹ ਕੈਨੇਡਾ ਬੇਸਡ ਹਾਈਵੇ ਦੀ ਜ਼ਿਕਰ ਹੋਣਾ, ਕਿਉਂਕਿ ਕੈਨੇਡਾ ਦੇ ਵਿੱਚ ਹਾਈਵੇ ਹੈ, ਇਹ ਚਾਰ ਸੌ ਦਸ ਹੀ ਹਾਈਵੇ ਹੈ। ਔਰ ਤੁਸੀਂ ਦੇਖਿਆ ਹੋਊਗਾ ਉੱਪਰ ਲੋਗੋ ਦੇ ਵਿੱਚ ਵੀ ਉਹ ਕਰਾਊਨ ਪ੍ਰਿੰਸ ਉੱਪਰ ਜਿਹੜਾ ਲੱਗਿਆ ਹੋਇਆ ਸੀ। ਤਾਂ ਇਹ ਚਾਰ ਸੌ ਦਸ ਹਾਈਵੇ ਹੈ, ਕੈਨੇਡਾ ਦਾ ਹਾਈਵੇ ਹੈ, ਜਿਹੜਾ ਕਿ ਓਨਟਾਰੀਓ ਤੇ ਬਰੈਂਪਟਨ ਨੂੰ ਜੋੜਦਾ ਹੈ। ਤਾਂ ਉਸੇ ਦੇ ਉੱਤੇ ਆਧਾਰਿਤ ਉਹ ਗੀਤ ਜਿਹੜਾ ਹੈ ਉਹ sunny malton ਦੇ ਵੱਲੋਂ ਗਾਇਆ ਗਿਆ। ਔਰ sidhu moosewala ਦੇ ਹਰ ਵਾਰ ਦੀ ਤਰ੍ਹਾਂ ਜਿਸ ਤਰੀਕੇ ਨਾਲ ਉਹਨਾਂ ਦੇ ਗੀਤਾਂ ਦੇ ਵਿੱਚ ਉਹ ਬੇਬਾਕੀ ਨਜ਼ਰ ਆਉਂਦੀ ਹੈ, ਜਿਸ ਤਰੀਕੇ ਨਾਲ sidhu moosewala ਦੇ ਜਿਹੜੇ ਲਫ਼ਜ਼ ਹੁੰਦੇ ਨੇ, ਜੋ ਗੀਤ ਦੇ ਲਿਰਿਕਸ ਹੁੰਦੇ ਨੇ, ਉਸੇ ਤਰੀਕੇ ਦੇ ਨਾਲ ਇਸ ਗੀਤ ਦੇ ਵਿੱਚ ਵੀ ਉਹ ਨਜ਼ਰ ਆਏ। ਔਰ ਖਾਸ ਤੌਰ ਦੇ ਉੱਤੇ ਉਹਨਾਂ ਨੇ ਜ਼ਿਕਰ ਇਹ ਵੀ ਕੀਤਾ ਕਿ ਮੁੰਡਾ ਪਲਾਜ਼ਾ ਦੇ ਵਿੱਚ ਘੁੰਮਦਾ ਹੈ, ਮੁੰਡਾ ਗੇੜੀ ਮਾਰ ਰਿਹਾ ਹੈ, ਮੈਨੂੰ ਫੜਨ ਦੇ ਲਈ ਕੋਸ਼ਿਸ਼ਾਂ ਜਾਰੀ ਨੇ। ਤਾਂ ਜਿਸ ਤਰੀਕੇ ਦੇ ਨਾਲ ਸਿੱਧੂ ਦੇ ਹੋਰ ਗੀਤਾਂ ਦੇ ਵਿੱਚ ਸਾਨੂੰ ਉਹ ਮਜ਼ਾ ਸੁਣਨ ਨੂੰ ਮਿਲਦਾ ਸੀ, ਉਹੀ ਇਸ ਗੀਤ ਦੇ ਵਿੱਚ ਵੀ ਹੈ। ਤਾਂ ਹੋ ਸਕਦਾ ਇਸ ਗੀਤ ਨੂੰ ਐਂਗਲ ਕੁਝ ਹੋਰ ਵੱਖਰਾ ਦੇਣਾ ਹੋਵੇ, ਪਰ ਹੁਣ ਸਿੱਧੂ ਇਸ ਦੁਨੀਆ ਦੇ ਵਿੱਚ ਨਹੀਂ ਹੈ, ਤਾਂ ਇਸ ਕਰਕੇ sunny malton ਨੇ ਸ਼ੁਰੂਆਤੀ ਜਿਹੜਾ ਪਹਿਲਾ ਅੰਤਰੇ ਦੋ ਨੇ ਉਹ ਆਪ ਅੰਗਰੇਜ਼ੀ ਦੇ ਵਿੱਚ ਗਾਏ ਔਰ ਬਾਅਦ ਦੇ ਵਿੱਚ sidhu moosewala ਦਾ ਜਿਹੜਾ ਰੈਪ ਹੈ ਪੰਜਾਬੀ ਦੇ ਵਿੱਚ ਉਹ ਅਖੀਰ ਦੇ ਵਿੱਚ ਰੱਖਿਆ। ਤਾਂ ਕੈਨੇਡਾ ਦੇ ਸਟਰਗਲ ਦੇ ਟਾਈਮ ਦੀ ਉਹ ਗੱਲਾਂ, ਉਸ ਪੀਰੀਅਡ ਨੂੰ ਜਿਹੜਾ ਹੈ ਉਹਨਾਂ ਦੇ ਵੱਲੋਂ ਗੀਤਾਂ ਦੇ ਵਿੱਚ ਦਰਸਾਇਆ ਗਿਆ। ਚਾਰ ਸੌ ਦਸ ਬੇਸਿਕਲੀ, ਕਿਉਂਕਿ ਦੋ ਸੌ ਪਚਾਨਵੇਂ ਗੀਤ sidhu moosewala ਦਾ ਸੀ, ਤਾਂ ਬਹੁਤਿਆਂ ਨੂੰ ਇਹੀ ਸੀ ਕਿ ਦੋ ਸੌ ਪਚਾਨਵੇਂ, ਦੋ ਸੌ ਪਚਾਨਵੇਂ ਜਿਹੜਾ ਇੱਕ ਨੰਬਰ ਨਿਊਮੈਰਿਕ ਨੰਬਰ ਦੇ ਤੌਰ ਦੇ ਉੱਤੇ ਗੀਤ ਆਇਆ ਸੀ, ਕਿ ਉਸੇ ਦੇ ਤਰੀਕੇ ਦਾ ਕੋਈ ਗੀਤ ਜਿਹੜਾ ਹੈ ਉਹ ਚਾਰ ਸੌ ਦਸ ਵੀ ਕੋਈ ਉਵੇਂ ਦਾ ਹੋਊਗਾ। ਤਾਂ ਚਾਰ ਸੌ ਦਸ ਬੇਸਿਕਲੀ ਅਸੀਂ ਆਪਣੇ ਉਹੀ ਦਰਸ਼ਕਾਂ ਨੂੰ ਵੀ ਦੱਸ ਦਈਏ ਕਿ ਚਾਰ ਸੌ ਦਸ ਉੱਥੇ ਦਾ ਹਾਈਵੇ ਹੈ, ਕੈਨੇਡਾ ਦਾ ਹਾਈਵੇ ਹੈ। ਤਾਂ ਚਾਰ ਸੌ ਤੇ ਚਾਰ ਸੌ ਤਿੰਨ, ਜੇ ਮੈਂ ਗਲਤ ਨਹੀਂ ਆ, ਤਾਂ ਫੋਰ ਲੇਨ ਹਾਈਵੇ ਉਹਨੂੰ ਜੋੜਦਾ, ਆਪਸ ਕੰਪਾਈਲ ਕਰਦਾ ਹੈ। ਤਾਂ ਉਸ ਹਾਈਵੇ ਦੇ ਉੱਤੇ ਇਹਨਾਂ ਨੇ ਇਹ ਗੀਤ ਗਾਇਆ ਹੋਇਆ। ਤਾਂ ਮੈਨੂੰ ਲੱਗਦਾ ਕਿ sidhu moosewala ਦੇ ਫੈਨਸ ਜਿਹੜੇ ਉਹ ਨਿਰਾਸ਼ ਤਾਂ ਨਹੀਂ ਹੋਣਗੇ।
ਕਿੰਨੇ ਮਿੰਟ ਦਾ ਗੀਤ ਹੈ?
ਇਹ ਮੈਨੂੰ ਲੱਗਦਾ ਚਾਰ ਪਤਾ ਨਹੀਂ ਚਾਰ ਮਿੰਟ ਪੰਤਾਲੀ ਸੈਕਿੰਡ ਦਾ ਇੰਨਾ ਕਿ ਮੈਨੂੰ ਲੱਗਿਆ, ਕਿਉਂਕਿ ਅੱਗੇ ਉਹ ਕਿਉਂਕਿ ਨੰਬਰ ਵੀ ਚੱਲ ਰਹੇ ਹੁੰਦੇ, ਡਿਊਰੇਸ਼ਨ ਚੱਲ ਰਹੀ ਹੁੰਦੀ ਹੈ। ਔਰ ਤੁਸੀਂ ਦੇਖੋ ਕੁਛ ਹੀ ਦੇਰ ਦੇ ਵਿੱਚ ਆਪਣੇ ਦੇਖਦੇ ਦੇਖਦੇ ਹੀ ਪਚੱਤਰ ਹਜ਼ਾਰ ਤਾਂ ਜਿਹੜੇ ਨੇ ਉਹ ਇਸ ਦੇ ਉੱਤੇ ਲਾਈਕ ਆ ਚੁੱਕੇ ਨੇ ਔਰ ਲਗਾਤਾਰ ਕਿੰਨੇ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਸਦੇ ਫੈਨਸ ਨੇ ਉਹ ਇਸ ਵੇਲੇ ਇੰਤਜ਼ਾਰ ਕਰ ਰਹੇ ਸੀ। ਪਰ ਹੁਣ ਇੱਕ ਗੱਲ ਇਹ ਹੈ, ਦੇਖੋ ਪ੍ਰਿੰਸ, ਗਾਣਾ ਜਿਹੋ ਜਿਹਾ ਮਰਜ਼ੀ ਹੋਵੇ, ਸਿੱਧੂ ਦੇ ਜਿਹੜੇ ਸਮਰਥਕ ਨੇ ਨਾ, ਉਹਨਾਂ ਨੇ ਸੈਲੀਬ੍ਰੇਟ ਕਰਨਾ ਹੀ ਕਰਨਾ, ਭਾਵੇਂ ਉਸ ਗਾਣੇ ਦੇ ਵਿੱਚ ਸਿੱਧੂ ਦੇ ਦੋ ਬੋਲ ਕਿਉਂ ਨਾ ਹੁੰਦੇ, ਸਿੱਧੂ ਮੂਸੇਵਾਲਾ ਹੀ ਕਿਉਂ ਨਾ ਕਿਹਾ ਹੁੰਦਾ ਸਿੱਧੂ ਮੂਸੇਵਾਲਾ ਨੇ, ਉਹਨਾਂ ਦੇ ਫੈਨਸ ਨੇ ਉਹਨਾਂ ਨੂੰ ਐਪਰੀਸ਼ੀਏਟ ਹੀ ਕਰਨਾ ਸੀ, ਉਹਨਾਂ ਨੇ ਸੁਣਨਾ ਹੀ ਸੁਣਨਾ ਸੀ। ਇਹ ਸਿੱਧੂ ਦੀ ਆਰਮੀ ਹੈ, ਸਿੱਧੂ ਦੀ ਪਾਵਰ ਹੈ, ਸਿੱਧੂ ਦਾ ਉਹਦੇ ਫੈਨਸ ਦੇ ਵਿੱਚ ਪਿਆਰ ਹੈ, ਜਿਹੜਾ ਕਿ ਉਹ ਰਹਿੰਦੀ ਦੁਨੀਆ ਤੱਕ ਬਣਾ ਕੇ ਚਲਾ ਗਿਆ। ਜਿਵੇਂ ਸਿੱਧੂ ਮੂਸੇਵਾਲਾ ਦਾ ਗੀਤ ਵੀ ਸੀ ਨਾ, ਜੱਗ ਤੇ ਆਵਾਜ਼ਾਂ ਤਾਂ ਬਹੁਤ ਆਈਆਂ ਨੇ, ਪਰ ਸਿੱਧੂ ਮੂਸੇਵਾਲਾ ਜਿਹੜਾ ਹੈ ਉਹ ਅਮਰ ਹੀ, ਜਿਉਂਦਾ ਹੀ ਅਮਰ ਹੋ ਗਿਆ। ਤਾਂ ਉਸੇ ਤਰੀਕੇ ਦੇ ਨਾਲ ਹੀ ਸਿੱਧੂ ਦਾ ਜਿਹੜਾ ਹੈ ਉਹ ਆਪਣੀ ਇੱਕ ਪਹਿਚਾਣ, ਆਪਣਾ ਇੱਕ ਨਾਮ, ਆਪਣੀ ਇੱਕ ਛਾਪ ਅਜਿਹੀ ਇਸ ਇੰਡਸਟਰੀ ਦੇ ਉੱਤੇ ਛੱਡ ਕੇ ਗਿਆ ਕਿ ਹੁਣ ਜਦੋਂ ਜਦੋਂ ਵੀ ਉਹਦਾ ਗਾਣਾ ਡਿੱਗਿਆ ਕਰੂਗਾ, ਗਾਣਾ ਆਇਆ ਕਰੂਗਾ, ਉਸ ਦੇ ਫੈਨਸ ਹਮੇਸ਼ਾ ਸੈਲੀਬ੍ਰੇਟ ਹੀ ਕਰਿਆ ਕਰਨਗੇ, ਕਦੀ ਵੀ ਨਿਰਾਸ਼ ਨਹੀਂ ਹੋਣਗੇ।
ਤੁਸੀਂ ਜਦੋਂ ਤੁਸੀਂ ਜਦੋਂ ਗੀਤ ਸੁਣ ਰਹੇ ਸੀ, ਲਿਰਿਕਸ ਤੇ ਕੀ ਮਹਿਸੂਸ ਕੀਤਾ ਤੁਸੀਂ ਉਹਨਾਂ ਲਿਰਿਕਸ ਨੂੰ ਸੁਣ ਕੇ, ਕਿਵੇਂ ਦੀ ਤੁਹਾਡੇ ਅੱਗੇ ਇਮੇਜ ਆ ਰਹੀ ਸੀ?
ਕਿਉਂਕਿ ਮੈਂ ਜਿਹਦੇ ਗਾਣਾ ਜਿਹੜਾ ਸੁਣ ਰਿਹਾ ਸੀ ਹੈੱਡਫੋਨਸ, ਮੈਨੂੰ ਉਹ ਕਲੈਰਿਟੀ ਅਜੇ ਪ੍ਰੋਪਰ ਨਹੀਂ ਸੁਣ ਪਾਈ, ਕਿਉਂਕਿ ਆਰਾਮ ਨਾਲ ਜਦੋਂ ਆਪਾਂ ਇੱਕ ਬਹਿ ਕੇ ਉਹ ਲਿਰਿਕਸ ਨੂੰ ਜਦੋਂ ਆਪਾਂ ਐਬਜ਼ੌਰਬ ਕਰਦੇ ਹਾਂ ਨਾ, ਤਾਂ ਪ੍ਰਿੰਸ ਮੈਨੂੰ ਲੱਗਦਾ ਹੁੰਦਾ ਕਿ ਉਹ ਬੰਦਾ ਫਿਰ ਈਜ਼ੀਲੀ ਉਹਨੂੰ ਰਿਲੇਟ ਕਰ ਪਾਉਂਦਾ ਹੁੰਦਾ ਹੈ। ਅਜੇ ਮੈਨੂੰ ਲੱਗਦਾ ਦੋ ਤਿੰਨ ਵਾਰ ਗਾਣੇ ਜਦੋਂ ਸੁਣਾਂਗੇ ਫਿਰ ਪਤਾ ਚੱਲੂਗਾ ਕਿ ਉਹਦੇ ਵਿੱਚ ਪ੍ਰੋਪਰ ਵਰਡਿੰਗ ਕੀ ਹੈ, ਕਿਉਂਕਿ ਇੱਥੇ ਰੋਲਾ ਵੀ ਸੀਗਾ, ਤੁਸੀਂ ਵੀ ਲਾਈਵ ਕਰ ਰਹੇ ਸੀ, ਪਿੱਛੇ ਪੰਜ ਛੇ ਆਵਾਜ਼ਾਂ ਹੋਰ ਕੰਨਾਂ 'ਚ ਪੈ ਰਹੀਆਂ ਸੀਗੀਆਂ। ਪਰ ਮੈਂ ਉਹੀ ਗੱਲ ਕਹਿ ਰਿਹਾ ਕਿ ਸਿੱਧੂ ਦਾ ਗਾਣਾ ਅਜਿਹਾ ਹੈ ਕਿ ਇਹ ਨਿਰਾਸ਼ ਤਾਂ ਨਹੀਂ ਕਰੂਗਾ, ਹੁਣ ਇਹ ਟ੍ਰੈਂਡਿੰਗ ਦੇ ਵਿੱਚ ਰਹੂਗਾ, ਇਹਦੀਆਂ ਰੀਲਾਂ ਬਣਨੀਆਂ ਨੇ, ਇਸ ਦੇ ਗਾਣੇ ਦੇ ਜਿਹੜੇ ਬੋਲ ਨੇ ਉਹ ਸਭ ਨੇ ਆਪਣੀ ਗੱਡੀਆਂ 'ਚ ਚਲਾਣੇ ਨੇ, ਇਹ ਗਾਣਾ ਗੱਡੀਆਂ 'ਚ ਵੀ ਲੋਕਾਂ ਨੇ ਸੁਣਨਾ ਹੈ, ਇਹ ਗਾਣੇ ਦੇ ਉੱਤੇ ਰੀਲਾਂ ਹੁਣ ਤੁਸੀਂ ਦੇਖਣਾ ਹੈ।
ਔਰ ਖਾਸ ਗੱਲ ਇਹ ਹੈ ਕਿ ਨਿੱਕੇ ਮੂਸੇਵਾਲੇ ਦੇ ਆਉਣ ਤੋਂ ਬਾਅਦ ਇਹ ਪਹਿਲਾ ਗੀਤ ਹੈ, ਯਾਨੀ ਕਿ ਸਿੱਧੂ ਦੇ ਆਉਣ ਤੋਂ ਬਾਅਦ ਇਹ ਸਿੱਧੂ ਦਾ ਪਹਿਲਾ ਗੀਤ,
ਪਹਿਲਾ ਗੀਤ ਹੈ ਸਨੀ, ਹਾਂ ਬਿਲਕੁਲ। ਔਰ sunny malton ਨਾਲ ਜਿਸ ਤਰੀਕੇ ਦੇ ਨਾਲ ਨੇੜਤਾ ਸਿੱਧੂ ਦੀ ਰਹੀ ਹੈ, ਔਰ sunny malton ਨੇ ਜਿਹੜਾ ਟੀਜ਼ਰ ਵੀ ਕੱਢਿਆ ਸੀ ਨਾ ਕਿ ਉਹ ਸਿੱਧੂ ਭਰਾ ਹੈ ਨਾ, ਉਹ ਉਹ ਸ਼ੁਰੂਆਤੀ ਦੌਰ ਦੇ ਵਿੱਚ sunny malton ਔਰ ਸਿੱਧੂ ਮੂਸੇਵਾਲਾ ਦਾ ਕੋਲੈਬ ਹੋਣਾ, ਸਟਰਗਲ ਪੀਰੀਅਡ ਦੇ ਵਿੱਚ ਜਦੋਂ ਸਿੱਧੂ ਕੈਨੇਡਾ ਵਿੱਚ ਜਾਂਦਾ, ਉੱਥੇ ਸਟਰਗਲ ਪੀਰੀਅਡ ਦੇ ਦੌਰਾਨ ਜਿਹੜਾ ਹੈ ਉਹਨਾਂ ਦੇ ਵੱਲੋਂ ਆਪਸ ਦੇ ਵਿੱਚ ਇਕੱਠੇ ਹੋ ਕੇ ਕੋਲੈਬ ਕੀਤਾ ਜਾਂਦਾ, ਤਾਂ ਮੈਨੂੰ ਲੱਗਦਾ ਕਿ ਵਧੀਆ ਇੱਕ ਤੋਹਫਾ ਹੀ ਹੈ ਸਿੱਧੂ ਦੇ ਫੈਨਸ ਵਾਸਤੇ। ਹਰ ਵਾਰ ਦੀ ਤਰ੍ਹਾਂ ਤੋਹਫਾ ਹੀ ਹੁੰਦਾ ਉਹਦਾ ਗੀਤ, ਉਹ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੁੰਦੇ ਨੇ, ਤਾਂ ਇਹ ਗੀਤ ਵੀ ਸਿੱਧੂ ਦੇ ਫੈਨਸ ਵਾਸਤੇ ਪ੍ਰਿੰਸ ਤੋਹਫਾ ਹੈ।
ਯਾਨੀ ਕਿ ਕੁੱਲ ਮਿਲਾ ਕੇ ਇਹ ਗੀਤ ਹਿੱਟ ਹੈ ਔਰ ਲਗਾਤਾਰ ਫੈਨਸ ਜਿਹੜੇ ਆ ਇਸ ਗੀਤ ਨੂੰ ਸੁਣ ਰਹੇ ਨੇ। ਤੁਸੀਂ ਵੀ YouTube ਤੇ ਜਾ ਕੇ ਇਹ ਗੀਤ ਸੁਣੋ ਔਰ ਕਿਵੇਂ ਦਾ ਲੱਗਿਆ ਤੁਸੀਂ ਕਮੈਂਟ ਵੀ ਜ਼ਰੂਰ ਕਰਿਓ। ਸੁਭਾਵਕ ਹੈ, ਜਿਵੇਂ ਗਗਨ ਨੇ ਕਿਹਾ ਕਿ ਆਰਮੀ ਹੈ ਸਿੱਧੂ ਮੂਸੇਵਾਲਾ ਦੀ, ਤਾਂ ਇਹ ਗੀਤ ਹਿੱਟ ਹੋਣਾ ਹੀ ਹੋਣਾ ਆ। ਤਾਂ ਤੁਹਾਨੂੰ ਅਸੀਂ ਦਿਖਾ ਵੀ ਰਹੇ ਸੀਗੇ। ਔਰ ਅਗਰ ਗੱਲ ਕੀਤੀ ਜਾਵੇ ਸਿੱਧੂ ਮੂਸੇਵਾਲਾ ਦਾ ਇਹ ਗੀਤ ਜਿਹੜਾ ਆ, ਹਲੇ ਹੋਰ ਵੀ ਉਹਨਾਂ ਦੇ ਗੀਤ ਆਉਣੇ, ਜਿਸ ਤਰ੍ਹਾਂ ਉਹਨਾਂ ਦੇ ਪਿਤਾ ਨੇ ਕਿਹਾ ਕਿ ਸਿੱਧੂ ਮੂਸੇਵਾਲਾ ਨੂੰ ਅਗਲੇ ਦਸ ਸਾਲ ਜਿਉਂਦਾ ਰੱਖਾਂਗੇ, ਤਾਂ ਉਹ ਇਹਨਾਂ ਚੀਜ਼ਾਂ ਕਰਕੇ, ਇਹਨਾਂ ਚੀਜ਼ਾਂ ਦੇ ਨਾਲ ਸਿੱਧੂ ਮੂਸੇਵਾਲਾ ਤੁਹਾਡੇ ਅੱਗੇ ਹਮੇਸ਼ਾ ਪੇਸ਼ ਹੁੰਦਾ ਰਹੇਗਾ। ਔਰ ਉਦੋਂ ਤੱਕ ਮੇਰੇ ਖਿਆਲ ਨਾਲ ਨਿੱਕੇ ਸਿੱਧੂ ਵਾਲਾ ਵੀ ਜਿਹੜਾ ਆ ਦਸ ਬਾਰਾਂ ਸਾਲ ਦਾ ਹੋ ਜਾਵੇਗਾ, ਜਦੋਂ ਸਿੱਧੂ ਦੇ ਗੀਤ ਕਹਿ ਸਕਾਂਗੇ। ਮੁੱਕਣਗੇ ਤਾਂ ਨਹੀਂ, ਕਿਉਂਕਿ ਆਉਂਦੇ ਰਹਿਣਗੇ, ਸਮੇਂ-ਸਮੇਂ ਸਿਰ ਕੱਢਦੇ ਰਹਿਣਗੇ, ਉਹਨਾਂ ਦੀ ਟੀਮ ਕੱਢਦੀ ਰਹੇਗੀ। ਔਰ ਸਿੱਧੂ ਮੂਸੇਵਾਲਾ ਦੇ ਗੀਤ ਨੂੰ ਜ਼ਰੂਰ ਸੁਣੋ ਔਰ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ।
ਤਾਂ ਗੀਤ ਦੀ ਅਗਰ ਗੱਲ ਕਰੀਏ ਤਾਂ sunny malton ਉਹਨਾਂ ਦੇ ਪੱਕੇ ਯਾਰ ਨਾਲ ਗੀਤ ਆਇਆ ਚਾਰ ਸੌ ਦਸ, ਚਾਰ ਸੌ ਦਸ ਗੀਤ ਦਾ ਨਾਮ, ਔਰ ਅੱਜ ਰਿਲੀਜ਼ ਹੋਣਾ ਸੀ। ਦੋ ਦਿਨ ਪਹਿਲਾਂ ਸਿੱਧੂ ਮੂਸੇਵਾਲਾ ਦੀ ਟੀਮ, sunny malton ਹੋਣਾ ਨੇ ਇਸ ਬਾਰੇ ਕਿਹਾ ਸੀ ਕਿ ਗੀਤ ਜਿਹੜਾ ਆ ਰਿਲੀਜ਼ ਕੀਤਾ ਜਾਵੇਗਾ। ਤਾਂ ਗੀਤ ਸੁਣਿਆ ਜਾ ਰਿਹਾ ਹੈ, record ਟੁੱਟਣ ਜਾ ਰਿਹਾ ਜਿਵੇਂ ਸਿੱਧੂ ਮੂਸੇਵਾਲਾ ਦੇ ਪਹਿਲੇ ਗੀਤਾਂ ਨੇ record ਤੋੜੇ, ਚਾਹੇ ਉਹ ਗੀਤ ਮੇਰਾ ਨਾਂ ਹੋਵੇ, ਜਦੋਂ ਵਾਰ ਗਈ, ਐਸ ਵਾਈ ਐਲ ਹੋਵੇ, ਤਾਂ ਬਹੁਤ ਸਾਰੇ ਗੀਤਾਂ ਨੇ।